ਦੇਖੋ, ਆਪਣੀਆਂ ਨੀਤੀਆਂ ਬਦਲਣੀਆਂ ਪੈਣਗੀਆਂ।
ਜੀ।
ਸਭ ਚੀਜ਼ ਹੋ ਸਕਦੀ।
ਨੀਤੀਆਂ ਤੋਂ ਭਾਵ?
ਨੀਤੀਆਂ ਤੋਂ ਆਪਣੀ ਹਾਉਮੈ ਛੱਡਣੀ ਪਏਗੀ।
ਉਹ ਛੱਡੀ ਨਹੀਂ ਜਾ ਰਹੀ।
ਦੂਜੀ ਗੱਲ ਜਿਹੜੀ ਏ, ਉਹ ਫਿਰ ਰਾਜ ਨਹੀਂ, ਉਹ ਗੱਲ ਆ ਗਈ ਨਾ, ਰਾਜ ਨਹੀਂ ਸੇਵਾ।
ਜੀ।
ਜਿਹੜੇ ਤੁਸੀਂ ਆਪਣੇ ਤੋਂ ਟਕਸਾਲੀ ਪਰਿਵਾਰ ਸਨ ਸਾਰੇ Punjab ਦੇ ਵਿੱਚ, ਜਿਨ੍ਹਾਂ ਦੇ ਬਾਪ ਨੇ ਕਿੰਨੀਆਂ ਕਿੰਨੀਆਂ ਜੇਲ੍ਹਾਂ ਕੱਟੀਆਂ ਨੇ, ਬੜੇ ਨੇ, ਮੈਂ ਆਪਣਾ ਨਹੀਂ ਕਹਿੰਦਾ।
ਜੀ। ਜੀ।
ਮੇਰੇ ਫਾਦਰ ਦੀ 8 ਸਾਲ ਜੇਲ੍ਹ ਹੈ, Punjabi ਸੂਬੇ ਤੋਂ ਲੈ ਕੇ।
ਜੀ।
ਉਹਨਾਂ ਦੀਆਂ ਜੇਲ੍ਹਾਂ ਜਿਹੜੀਆਂ ਨੇ, ਉਹਨਾਂ ਨੇ ਜੇਲ੍ਹਾਂ ਕੱਟੀਆਂ ਪੰਥ ਦੇ ਲਈ।
ਜੀ।
ਸ਼੍ਰੋਮਣੀ ਅਕਾਲੀ ਦਲ ਤੋਂ ਵਧੀਆ Punjab ਵਾਸਤੇ ਕੋਈ ਪਾਰਟੀ ਨਹੀਂ ਹੋ ਸਕਦੀ, ਕਿਉਂਕਿ ਸਟੇਟ ਪਾਰਟੀ ਹੈ, ਉਹ ਵਾਰਡ ਪੱਧਰ ਤੇ ਵਿਚਰਦੀ ਹੈ।
ਜੀ। ਜੀ।
ਜ਼ਿਲ੍ਹਾ ਪੱਧਰ ਤੇ ਨਹੀਂ, ਸਰਕਲ ਪੱਧਰ ਤੇ ਨਹੀਂ, ਵਾਰਡ ਪੱਧਰ ਤੇ। ਸਾਡੇ ਜਿਹੜੇ ਬਜ਼ੁਰਗ ਨੇ ਸਾਰਿਆਂ ਦੇ, ਜਿਹੜੇ ਉਹਨਾਂ ਨੇ ਖੂਨ ਡੋਲ੍ਹਿਆ ਪਾਰਟੀ ਲਈ, ਆਪਣੀਆਂ ਜੇਲ੍ਹਾਂ ਕੱਟੀਆਂ ਨੇ।
ਜੀ। ਜੀ। ਜੀ।
ਪਾਰਟੀ ਮਾੜੀ ਨਹੀਂ, ਲੇਕਿਨ ਉਹਦਾ ਤਰੀਕਾ ਅੱਜ ਜਿਹੜਾ ਹੈ ਉਹ ਗਲਤ ਹੋ ਗਿਆ।
ਜੀ।
ਉਹ ਚਾਹੀਦਾ ਇਹਨਾਂ ਨੂੰ ਤਰੀਕੇ ਨਾਲ ਟਕਸਾਲੀ ਪਰਿਵਾਰਾਂ ਨੂੰ ਵੀ ਨਾਲ ਰੱਖਣ।
ਜੀ।
ਔਰ ਉਹਦੇ ਵਿੱਚ ਐਵੇਂ ਜਿਹੜਾ ਹੈ, ਐਵੇਂ ਗੱਲਾਂ 'ਚ ਨਾ ਆ ਜਾਇਆ ਕਰਨ ਸਾਰਿਆਂ ਦੀਆਂ, ਤੇ ਉਹ ਜਿਹੜਾ ਇਹਨੂੰ ਜਿਹੜਾ ਸਾਫ਼ ਕਰਨਾ ਪਏਗਾ। ਸਾਡੀ ਵੀ ਲੜਾਈ ਜਿਹੜੀ ਹੈ, ਅਸੀਂ ਅਗਰ ਦੂਰ ਹੋਏ ਹਾਂ ਤੇ ਸਾਡੀ ਕੋਈ ਪਰਸਨਲ ਨਹੀਂ ਹੈਗੀ, ਸਾਡੀ ਸਿਧਾਂਤਕ ਲੜਾਈ ਹੈ।
ਵਿਅਕਤੀਗਤ ਬਿਲਕੁਲ।
ਅਸੀਂ ਨਹੀਂ ਤਾਂ ਅਕਾਲੀ ਦਲ ਕਰਕੇ ਮੈਂ ਉਹਨਾਂ ਜਗ੍ਹਾ ਤੇ ਰੈਲੀਆਂ ਕਰਾਈਆਂ ਨੇ ਜਿਹੜੀਆਂ ਰਿਜ਼ਰਵ ਸੀਟਾਂ ਸਨ।